ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਹੱਸ ਹੱਸ ਤੋਰ ਬਾਬਲਾ। ਛੱਡ ਚੱਲੀ ਬਾਬਲ ਮੈਂ ਤੇਰੀਆਂ ਹਵੇਲੀਆਂ, ਨਾਲੇ ਛੱਡ ਚੱਲੀ ਵੇ ਮੈਂ ਸਖੀਆਂ ਸਹੇਲੀਆਂ। ਤੇਰੇ ਮੈਂ ਬਗੀਚੇ ਵਿੱਚੋਂ ਉੱਗੀ ਮੈਂ ਚਮੇਲੀਆਂ। ਸਾਥੀ ਨਾ ਕੋਈ ਹੋਰ ਮੇਰਾ, ਅੱਜ ਤੁਰੀ ਜਾਣਾ ਕੱਲੀਆਂ। ਮੈਂ ਹੰਝੂ ਭਰ ਭਰ ਰੋਈ, ਰੱਬ ਦੇ ਬਾਝ ਨਾ ਲੱਗਦੀ ਕੋਈ। ਕੱਲੀ ਕੂੰਜ ਮੁਸਾਫਰ ਹੋਈ, ਸੀਨੇ ਲੱਗੀਆਂ ਵਿਛੋੜੇ ਦੀਆਂ ਗਾਨੀਆਂ। ਵੇ ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਹੱਸ ਹੱਸ ਤੋਰ ਬਾਬਲਾ। ਹੋ ਦੇ ਦੇ ਨੀ ਪਿਆਰ ਮੈਨੂੰ ਮਾਏ ਤੂੰ ਅਖੀਰ ਦਾ, ਛੱਡ ਜਾਣਾ ਦੇਸ ਨੀ ਮੈਂ ਅੱਜ ਸੋਹਣੇ ਵੀਰ ਦਾ। ਸੱਲ ਨੀ ਵਿਛੋੜੇ ਵਾਲਾ ਜਾਵੇ ਸੀਨਾ ਚੀਰਦਾ, ਮੋੜਿਆ ਨੀ ਜਾਂਦਾ ਲਿਖਿਆ ਲੇਖ ਤਕਦੀਰ ਦਾ। ਘਰ ਜੰਮੀ ਜਾਈ ਤੇਰੇ, ਮੇਰਾ ਰਿਜ਼ਕ ਬੇਗਾਨੇ ਖੇੜੇ। ਘਰ ਜੰਮੀ ਜਾਈ ਤੇਰੇ, ਮੇਰਾ ਰਿਜ਼ਕ ਬੇਗਾਨੇ ਖੇੜੇ। ਉੜ ਜਾਣਾ ਅੱਜ ਕੂੰਜ ਮੈਂ ਨਿਮਾਣੀਆਂ, ਵੇ ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਹੱਸ ਹੱਸ ਤੋਰ ਬਾਬਲਾ।
ਰੱਖ ਲੈ ਵੇ ਮੇਰੀ ਬਾਬਲ, ਅੱਜ ਡੋਲੀ ਤੋਰ ਨਾ। ਪਰਿਵਾਰ ਵਿੱਚੋਂ ਮੈਨੂੰ ਕੱਲੀ ਕੂੰਜ ਨੂੰ ਵਿਛੋੜ ਨਾ। ਮਾਪਿਆਂ ਦੇ ਘਰ ਹੁੰਦਾ ਧੀਆਂ ਦਾ ਕੋਈ ਜ਼ੋਰ ਨਾ। ਰੱਬ ਸੱਚੇ ਬਾਝ ਸਾਡਾ ਦਰਦੀ ਕੋਈ ਹੋਰ ਨਾ। ਹੁਣ ਆ ਗਿਆ ਨਾਜ਼ੁਕ ਵੇਲਾ, ਰਹਿ ਗਿਆ ਝੱਟ ਘੜੀ ਦਾ ਮੇਲਾ। ਨਾ ਕੋਈ ਰਹਿ ਗਿਆ ਸਾਕ ਸਹੇਲਾ। ਡੇਰਾ ਕੂਚ ਕਰਨਾ ਮੈਂ ਵਾਂਗ ਹੈ ਸੈਲਾਨੀਆਂ, ਵੇ ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਹੱਸ ਹੱਸ ਤੋਰ ਬਾਬਲਾ। ਹੱਸ ਹੱਸ ਡੋਲਾ ਮੇਰਾ ਚੱਕ ਲਿਆ ਵੀਰਾਂ ਨੇ, ਰੱਖੀਆਂ ਨਾ ਧੀਆਂ ਘਰੇ ਔਲੀਏ ਫਕੀਰਾਂ ਨੇ। ਮੰਨਿਆ ਹੁਕਮ ਇਹੋ ਬਾਦਸ਼ਾਹ ਜਗੀਰਾਂ ਨੇ, ਗਰੀਬਾਂ ਤੇ ਅਮੀਰਾਂ ਨੇ, ਮਲੰਗਾਂ ਤੇ ਫਕੀਰਾਂ ਨੇ। ਅਸੀਂ ਤੁਰ ਗਏ ਬਾਬਲ ਕੱਲੇ, ਕੁਝ ਨਾ ਰਹਿ ਗਿਆ ਸਾਡੇ ਪੱਲੇ। ਪਿੱਛੋਂ ਰੋਂਦੀਆਂ ਨੇ ਮਾਮੀਆਂ ਤੇ ਨਾਨੀਆਂ, ਵੇ ਹੱਸ ਹੱਸ ਤੋਰ ਬਾਬਲਾ। ਧੀਆਂ ਹੁੰਦੀਆਂ ਨੇ ਦੌਲਤਾਂ ਬੇਗਾਨੀਆਂ, ਵੇ ਹੱਸ ਹੱਸ ਤੋਰ ਬਾਬਲਾ।